ਨੀ ਸਾਰੇ ਜਾਣ ਤਲੀ ਤੇ ਟਕਾਈ ਫਿਰਦੇ, ਫੋਟੋ ਤੇਰੀ ਬਟੂਏ ਚ ਪਾਈ ਫਿਰਦੇ। ਸਾਰੇ ਜਾਣ ਤਲੀ ਤੇ ਟਕਾਈ ਫਿਰਦੇ, ਨੀ ਫੋਟੋ ਤੇਰੀ ਬਟੂਏ ਚ ਪਾਈ ਫਿਰਦੇ। ਨੀ ਨਾਂ ਤੇਰਾ ਛੋਟਾ ਕਰਕੇ ਸੋਹਣੀਏ, ਨਾਂ ਤੇਰਾ ਛੋਟਾ ਕਰਕੇ ਫਿਰਦੇ ਲਿਖਾਈ ਮੁੰਡੇ ਬਾਂਹ ਤੇ, ਠੇਕਿਆਂ ਦੇ ਨਿੱਤ ਖੜਕੇ ਖੜਕੇ Glassy ਤੇਰੇ ਨਾਂ ਤੇ। ਬਹੁਤ ਸੋਹਣੀ ਐਲਬਮ ਬਣੀ ਹੈ, ਮਿਊਜ਼ਿਕ ਕੰਪੋਜੀਸ਼ਨਸ ਤਾਂ ਕਮਾਲ ਦੀਆਂ ਹੀ ਨੇ। ਠੇਕਿਆਂ ਤੋਂ ਨਿੱਤ ਖੜਕੇ ਤੋਂ ਹਟ ਕੇ ਕੁਝ ਅਲੱਗ ਤਰੀਕੇ ਦਾ ਗਾਉਣ ਦੀ ਕੋਸ਼ਿਸ਼ ਕੀਤੀ। ਸੋ ਸ਼ਾਇਰੀ ਤਾਂ ਪੜ੍ਹਦੇ ਰਹੇ ਹਾਂ, ਬਟ ਬੜੇ ਦਿਨਾਂ ਦੀ, ਸਾਲਾਂ ਦੀ ਇੱਛਾ ਸੀ ਕਿ ਇਹਦੇ ਤੇ ਕੁਝ ਰਿਕਾਰਡ ਜ਼ਰੂਰ ਕੀਤੇ ਜਾਣ। ਨੌਵੀਂ ਦਸਵੀਂ ਚ ਤਾਂ ਆਪਾਂ ਸਾਰੇ ਪੜ੍ਹਦੇ ਹੀ ਰਹਿੰਦੇ ਹਾਂ, ਕਿਉਂਕਿ ਸ਼ਿਵ ਬਟਾਲਵੀ ਨੂੰ ਪੜ੍ਹਨਾ, ਲੂਣਾ ਹੋਵੇ ਜਾਂ ਕੀ ਪੁੱਛਦੇ ਹੋ ਹਾਲ ਫਕੀਰਾਂ ਦਾ ਜਾਂ ਸ਼ਹਿਰ ਤੇਰੇ ਤਰਕਾਲਾਂ ਢਲੀਆਂ। ਦੋ ਗਾਣੇ ਨੇ ਮੇਰੇ ਚ, ਅੱਜ ਦਿਨ ਚੜ੍ਹਿਆ ਤੇਰੇ ਰੰਗ ਵਰਗਾ ਤੇ ਲੋਕੀ ਪੂਜਣ ਰੱਬ ਮੈਂ ਤੇਰਾ ਬਿਰਹੜਾ।
ਐਲਬਮ ਦਾ ਨਾਮ ਰੱਖਿਆ ਮੈਨੂੰ ਵਿਦਾ ਕਰੋ ਮੇਰੇ ਰਾਮ, ਇਹ ਨਾਮ ਜਿਹੜਾ ਸੀਗਾ, ਇਹੀ ਟਾਈਟਲ ਕਿਵੇਂ ਸਿਲੈਕਟ ਕੀਤਾ?
ਸਾਡੀ ਸਾਰਿਆਂ ਦੀ ਇਹ ਸੋਚ ਸੀ ਕਾਫੀ ਟਾਈਮ ਤੋਂ ਕਿ ਗਾਣਾ ਇਹੀ ਗਾਣੇ ਦੇ ਟਾਈਟਲ ਹੋਣਾ ਚਾਹੀਦਾ, ਮੈਨੂੰ ਵਿਦਾ ਕਰੋ ਮੇਰੇ ਰਾਮ। ਜਦੋਂ ਮੈਂ ਉਹਦੇ ਕ੍ਰੈਡਿਟਸ ਦੇਖੇ ਤਾਂ ਮੈਨੂੰ ਕਿਤੇ ਸ਼ਿਵ ਦਾ ਨਾਮ ਨਹੀਂ ਲੱਭਿਆ, ਜਦੋਂ ਕਿ ਇਹ ਨਾਮ ਸ਼ਿਵ ਦਾ ਐਡਾ ਵੱਡਾ ਹੈ ਕਿ ਅਗਰ ਆਪਾਂ ਉਹਨਾਂ ਦੀ ਲਾਈਨ ਕੋਈ ਇਸਤੇਮਾਲ ਕਰ ਵੀ ਰਹੇ ਹਾਂ ਤਾਂ ਸਾਨੂੰ ਕ੍ਰੈਡਿਟ ਦੇਣਾ ਚਾਹੀਦਾ। ਲੋਕੀ ਪੂਜਣ ਰੱਬ ਮੈਂ ਤੇਰਾ ਬਿਰਹੜਾ, ਲੋਕੀ ਪੂਜਣ ਰੱਬ ਮੈਂ ਤੇਰਾ ਬਿਰਹੜਾ, ਸਾਨੂੰ ਸੌ ਮੱਕਿਆਂ ਦਾ ਹੱਜ ਵੇ ਤੇਰਾ ਬਿਰਹੜਾ। ਲੋਕੀ ਪੂਜਣ ਰੱਬ ਮੈਂ ਤੇਰਾ ਬਿਰਹੜਾ।
babushahi ਦੇਖ ਰਹੇ ਹੋ ਤੁਸੀਂ, ਮਹਾਨ ਪੰਜਾਬੀ ਲੇਖਕ ਰਹੇ ਸ਼ਿਵ ਕੁਮਾਰ ਬਟਾਲਵੀ ਜੀ ਨੂੰ ਸਮਰਪਿਤ ਇੱਕ ਮਿਊਜ਼ੀਕਲ ਐਲਬਮ ਜਿਹੜੀ ਹੈ ਉਹ ਰਿਲੀਜ਼ ਹੋ ਰਹੀ ਹੈ। ਇਸ ਦੇ ਵਿੱਚ ਸ਼ਿਵ ਕੁਮਾਰ ਬਟਾਲਵੀ ਦੀਆਂ ਰਚਨਾਵਾਂ ਨੂੰ ਕਾਫੀ ਨਾਮੀ ਸਿੰਗਰਾਂ ਨੇ ਗਾਇਆ। ਸੋ ਬੜੀ ਵੇਟ ਰਹੂਗੀ ਸਾਰਿਆਂ ਨੂੰ, ਖਾਸ ਤੌਰ ਤੇ ਜਿਹੜੇ ਇਸ ਤਰ੍ਹਾਂ ਦਾ ਮਿਊਜ਼ਿਕ ਜਿਹੜਾ ਲਾਈਕ ਕਰਦੇ ਆ ਤੇ ਨਾਲ ਨਾਲ ਜਿਹੜੇ ਸ਼ਿਵ ਕੁਮਾਰ ਬਟਾਲਵੀ ਨੂੰ ਪੜ੍ਹਦੇ ਰਹੇ ਆ, ਉਹਨਾਂ ਦੇ ਇੱਕ ਵੱਡੇ ਮੁਰੀਦ ਹੈ। ਤੇ ਜਿਹੜੇ ਸਿੰਗਰਸ ਨੇ ਇਹ ਰਚਨਾਵਾਂ ਗਾਈਆਂ ਨੇ, ਉਹਨਾਂ ਵਿੱਚੋਂ ਇੱਕ Ashok Mastie ਹੈ, ਜਿਹੜਾ ਜਿਨ੍ਹਾਂ ਨੇ ਬਹੁਤ ਵੱਡਾ ਨਾਮ ਜਿਹੜਾ ਬਣਾਇਆ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ। ਠੇਕਿਆਂ ਤੇ ਨਿੱਤ ਖੜ ਕੇ Glassy ਗਾਣੇ ਨੂੰ ਜਿਹੜਾ ਹੈਗਾ ਉਹ ਬੇਹੱਦ ਇਹਨਾਂ ਨੇ ਇਹਨਾਂ ਨੂੰ ਪਿਆਰ ਮਿਲਿਆ ਸੀਗਾ। ਤੇ ਗੱਲਬਾਤ ਕਰਾਂਗੇ, ਇਹਨਾਂ ਨੇ ਦੋ ਗੀਤ ਗਾਏ ਨੇ ਇਸ ਐਲਬਮ ਦੇ ਵਿੱਚ। Ashok Mastie ਜੀ, ਕਿਵੇਂ ਸਬੱਬ ਬਣਿਆ ਇਸ ਐਲਬਮ 'ਚ ਤੁਹਾਡੇ ਕੰਮ ਕਰਨ ਦਾ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ babushahi times ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਪ੍ਰਵਾਨ ਹੋਵੇ ਸਲਾਮ, ਨਮਸਕਾਰ। ਸਬੱਬ ਸ਼ਿਵ ਬਟਾਲਵੀ ਨੂੰ ਪੜ੍ਹਨਾ ਤਾਂ ਹਰ ਜਿਹੜਾ ਵੀ ਪੰਜਾਬ ਦੀ ਧਰਤੀ ਤੇ ਜਨਮ ਲੈਂਦਾ, ਉਹ ਹਰ ਨੌਜਵਾਨ ਮੁੰਡਾ ਹੋਵੇ ਜਾਂ ਕੁੜੀ ਹੋਵੇ, ਉਹਨਾਂ ਨੇ ਪੜ੍ਹਨਾ ਹੀ ਪੜ੍ਹਨਾ ਹੈ। ਇਹ ਸਾਡੇ ਜਿਵੇਂ ਕਿ ਸਾਡੇ ਬਜ਼ੁਰਗਾਂ ਦੇ ਖੂਨ 'ਚ ਇਹਦੀ ਕਵਿਤਾ ਵਸੀ ਹੋਈ ਸੀ ਤੇ ਹੁਣ ਸਾਡੇ ਖੂਨ 'ਚ ਆ, ਸਾਡੇ ਬੱਚਿਆਂ ਦੇ ਵੀ ਹੋਏਗੀ।
ਸੋ ਸ਼ਾਇਰੀ ਤਾਂ ਪੜ੍ਹਦੇ ਰਹੇ ਹਾਂ, ਬਟ ਬੜੇ ਦਿਨਾਂ ਦੀ, ਸਾਲਾਂ ਦੀ ਇੱਛਾ ਸੀ ਕਿ ਇਹਦੇ ਤੇ ਕੁਝ ਰਿਕਾਰਡ ਜ਼ਰੂਰ ਕੀਤੇ ਜਾਣ ਇਹਨਾਂ ਦੇ ਗੀਤ। ਸ਼ਿਵ ਬਟਾਲਵੀ ਜੀ ਦੇ ਬਾਰੇ ਸਾਰੀ ਦੁਨੀਆ ਜਾਣਦੀ ਹੈ ਔਰ ਵਿਨੋਦ ਸਹਿਗਲ ਸਾਹਿਬ ਬਾਰੇ ਵੀ ਪੂਰਾ ਵਿਸ਼ਵ ਜਾਣਦਾ ਕਿ ਕਿੰਨੇ ਸੰਜੀਦਾ ਆਰਟਿਸਟ ਨੇ, ਕਿੰਨੇ ਵਧੀਆ ਗਾਉਣ ਵਾਲਿਆਂ ਚੋਂ ਨੇ। ਉਹਨਾਂ ਨੇ ਇਹ ਪੂਰਾ ਐਲਬਮ ਕੰਪੋਜ਼ ਕੀਤਾ। ਸ਼ੰਮੀ ਚੌਧਰੀ ਸਾਡੇ ਦੋਸਤ ਨੇ ਜੋ ਇਸ ਗੱਲ ਇਸ ਪ੍ਰੋਜੈਕਟ ਦੇ ਪ੍ਰੋਡਿਊਸਰ ਨੇ, ਉਹਨਾਂ ਨੇ ਇਨੀਸ਼ੀਏਟਿਵ ਲੈ ਕੇ ਇਸ ਨੂੰ ਰਿਕਾਰਡ ਕਰਵਾਇਆ, ਉਹਨਾਂ ਦਾ ਪੈਸਾ ਲੱਗਿਆ ਤੇ ਉਹਨਾਂ ਦੀ ਬੜੀ ਇੱਛਾ ਸੀ ਕਿ ਮੇਰੇ ਮਿੱਤਰ ਜਿਹੜੇ ਨੇ, ਜਿਵੇਂ Ashok Mastie ਹੈ, ਰੰਜਨ ਰੋਮੀ ਹੈ ਜਾਂ ਆਲੀਆ ਅਜਮਾਨੀ ਜਿਹੜੀ ਮੇਰੀ ਵਾਈਫ ਹੈ, ਉਹ ਅਸੀਂ ਸਾਰੇ ਉਹਨਾਂ ਦੇ ਦੋਸਤ ਹਾਂ ਤੇ ਉਹਨਾਂ ਦੀ ਬੜੀ ਇੱਛਾ ਸੀ ਕਿ ਯਾਰ ਇਹਨਾਂ ਦੇ ਹਿੱਸੇ ਵਧੀਆ ਪੋਇਟਰੀ, ਵਧੀਆ ਕੰਪੋਜੀਸ਼ਨ ਆਉਣ, ਤੇ ਉਹਨਾਂ ਨੇ ਇਹ ਉਪਰਾਲਾ ਕੀਤਾ। ਵਿਨੋਦ ਸਹਿਗਲ ਸਾਹਿਬ ਨੇ ਸਾਰੀਆਂ ਤਰਜ਼ਾਂ ਬਣਾਈਆਂ, ਗਾਣੇ ਰਿਕਾਰਡ ਹੋਏ, ਜੀਤੂ ਗਾਬਾ ਜੀ ਨੇ ਮਿਊਜ਼ਿਕ ਕੀਤਾ ਤੇ ਅੱਜ ਦਰਸ਼ਕਾਂ ਦੇ ਸਾਹਮਣੇ। ਟਾਈਮ ਜ਼ਿਆਦਾ ਲੱਗ ਗਿਆ, ਦਸ ਗਿਆਰਾਂ ਸਾਲ, ਬਾਰਾਂ ਸਾਲ ਲੱਗ ਗਏ ਇਸ ਐਲਬਮ ਨੂੰ, ਬਟ ਬਹੁਤ ਸੋਹਣੀ ਐਲਬਮ ਬਣੀ ਹੈ। ਮਿਊਜ਼ਿਕ ਕੰਪੋਜੀਸ਼ਨਸ ਤਾਂ ਕਮਾਲ ਦੀਆਂ ਹੀ ਨੇ। ਵਿਨੋਦ ਸਹਿਗਲ ਸਾਹਿਬ ਨੇ ਤਾਂ ਬਹੁਤ ਹੀ ਕਮਾਲ ਗਾਇਆ, ਤੁਸੀਂ ਦੇਖੇ ਹੀ ਨੇ ਵੀਡੀਓ। ਸੋ ਅਸੀਂ ਵੀ ਕੋਸ਼ਿਸ਼ ਕੀਤੀ ਹੈ, ਅਸੀਂ ਉਹਨਾਂ ਵਰਗਾ ਤਾਂ ਨਹੀਂ ਗਾ ਸਕਦੇ, ਬਟ ਆਪਣੇ ਠੇਕਿਆਂ ਤੋਂ ਨਿੱਤ ਖੜਕੇ ਤੋਂ ਹਟ ਕੇ ਕੁਝ ਅਲੱਗ ਤਰੀਕੇ ਦਾ ਗਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹੜਾ ਸੂਦਿੰਗ ਗਾਇਕੀ ਨੂੰ ਰਿਪਰੈਜ਼ੈਂਟ ਕਰਦੀ ਹੋਵੇ ਜਿਹੜੀ ਸ਼ੈਲੀ, ਉਹਦੇ 'ਚ ਗਾਉਣ ਦੀ ਕੋਸ਼ਿਸ਼ ਕੀਤੀ।
ਅੱਛਾ, ਜਿਹੜੇ ਤੁਹਾਡੇ ਦੋ ਗੀਤ ਨੇ ਉਹ ਕਿਹੜੇ ਕਿਹੜੇ ਨੇ ਤੇ ਅਸੀਂ ਚਾਹਾਂਗੇ ਵੀ ਸਾਨੂੰ ਸੁਣਾ ਵੀ ਦਿਓ।
ਜੀ ਜੀ, ਇੱਕ ਗਾਣਾ ਮੈਂ ਸੁਣਾਉਂਗਾ, ਜਿਹੜਾ ਦੋ ਗਾਣੇ ਨੇ ਮੇਰੇ 'ਚ, ਅੱਜ ਦਿਨ ਚੜ੍ਹਿਆ ਤੇਰੇ ਰੰਗ ਵਰਗਾ ਤੇ ਲੋਕੀ ਪੂਜਣ ਰੱਬ ਮੈਂ ਤੇਰਾ ਬਿਰਹੜਾ। ਲੋਕੀ ਪੂਜਣ ਰੱਬ ਮੈਂ ਸੁਣਾ ਰਿਹਾ। ਹੂੰ ਲੋਕੀ ਪੂਜਣ ਰੱਬ ਮੈਂ ਤੇਰਾ ਬਿਰਹੜਾ, ਲੋਕੀ ਪੂਜਣ ਰੱਬ ਮੈਂ ਤੇਰਾ ਬਿਰਹੜਾ, ਸਾਨੂੰ ਸੌ ਮੱਕਿਆਂ ਦਾ ਹੱਜ ਵੇ ਤੇਰਾ ਬਿਰਹੜਾ, ਲੋਕੀ ਪੂਜਣ ਰੱਬ ਮੈਂ ਤੇਰਾ ਬਿਰਹੜਾ।
ਕਿਆ ਬਾਤ ਹੈ ਜੀ। ਅੱਛਾ, ਜਿਹੜਾ ਇਹ ਐਲਬਮ ਦਾ ਨਾਮ ਰੱਖਿਆ ਮੈਨੂੰ ਵਿਦਾ ਕਰੋ ਮੇਰੇ ਰਾਮ, ਇਹ ਨਾਮ ਜਿਹੜਾ ਸੀਗਾ ਇਹੀ ਟਾਈਟਲ ਕਿਵੇਂ ਸਿਲੈਕਟ ਕੀਤਾ?
ਇੱਕ ਤਾਂ ਕਿਤੇ ਨਾ ਕਿਤੇ ਸਾਡੀ ਸਾਰਿਆਂ ਦੀ ਇਹ ਸੋਚ ਸੀ ਕਾਫੀ ਟਾਈਮ ਤੋਂ ਕਿ ਗਾਣਾ ਇਹੀ ਗਾਣੇ ਦੇ ਟਾਈਟਲ ਹੋਣਾ ਚਾਹੀਦਾ, ਮੈਨੂੰ ਵਿਦਾ ਕਰੋ ਮੇਰੇ ਰਾਮ। ਤੇ ਜਦੋਂ ਪਿੱਛੇ ਜੇ ਇੱਕ ਚਮਕੀਲਾ ਫਿਲਮ ਦੇ ਵਿੱਚ ਇਹ ਲਾਈਨ ਆਈ, ਵਿਦਾ ਕਰੋ ਮੇਰੇ ਯਾਰ, ਜੀ ਜੀ, ਬਹੁਤ ਵੱਡੀ ਟ੍ਰੈਂਡਿੰਗ ਹੈ ਔਰ ਹਰ ਆਰਟਿਸਟ ਗਾ ਰਿਹਾ।
ਬੜੀ ਟ੍ਰੈਂਡਿੰਗ ਵੀ ਚੱਲਦੀ।
ਤੇ ਕਿਤੇ ਨਾ ਕਿਤੇ ਜਦੋਂ ਮੈਂ ਉਹਦੇ ਕ੍ਰੈਡਿਟਸ ਦੇਖੇ ਤਾਂ ਮੈਨੂੰ ਕਿਤੇ ਸ਼ਿਵ ਦਾ ਨਾਮ ਨਹੀਂ ਲੱਭਿਆ, ਜਦੋਂ ਕਿ ਇਹ ਨਾਮ ਸ਼ਿਵ ਦਾ ਐਡਾ ਵੱਡਾ ਕਿ ਅਗਰ ਆਪਾਂ ਉਹਨਾਂ ਦੀ ਲਾਈਨ ਕੋਈ ਇਸਤੇਮਾਲ ਕਰ ਵੀ ਰਹੇ ਹਾਂ ਤਾਂ ਸਾਨੂੰ ਕ੍ਰੈਡਿਟ ਦੇਣਾ ਚਾਹੀਦਾ।
ਅੱਛਾ,
ਤੇ ਫਿਰ ਸਾਡਾ ਮਨ ਹੋਰ ਪੱਕਾ ਹੋ ਗਿਆ ਕਿ ਅਸੀਂ ਲੋਕਾਂ ਤੱਕ ਪਹੁੰਚ ਦੀ ਗੱਲ ਜ਼ਰੂਰ ਕਰੀਏ ਕਿ ਮੈਨੂੰ ਵਿਦਾ ਕਰੋ ਮੇਰੇ ਰਾਮ ਦੀ ਜਗ੍ਹਾ ਜਿਹੜਾ ਯਾਰ ਕੀਤਾ ਗਿਆ, ਇਹ ਇਹਨਾਂ ਦੀ ਓਰੀਜਨਲ ਲਾਈਨ ਹੈ ਸ਼ਿਵ ਬਟਾਲਵੀ ਦੀ। ਇਸ ਕਰਕੇ ਅਸੀਂ ਇਹ ਨਾਮ ਜਿਹੜਾ ਸੀਗਾ ਰਾਮ, ਮੈਨੂੰ ਵਿਦਾ ਕਰੋ ਮੇਰੇ ਰਾਮ, ਲੋਕਾਂ ਨੂੰ ਜਿੰਨਾ ਵੀ ਪਹੁੰਚਾ ਸਕੀਏ ਵੀ ਇਹ ਸ਼ਿਵ ਦੀਆਂ ਲਾਈਨਾਂ ਨੇ। ਸੋ ਔਰ ਗਾਣੇ ਦਾ ਅਗਰ ਤੁਸੀਂ, ਅਸੀਂ ਵੀਡੀਓ ਵੀ ਇਸੇ ਗਾਣੇ ਦਾ ਬਣਾਇਆ, ਦੋ ਵੀਡੀਓ ਬਣੇ ਨੇ, ਦੋਨੋਂ ਵਿਨੋਦ ਜੀ ਦੇ ਬਣੇ ਨੇ। ਸੇ ਅਸੀਂ ਸੋਚਿਆ ਵੀ ਇਹ ਸੀ ਕਿ ਇਸੇ, ਕਿਉਂਕਿ ਇਹਦੇ ਪਿੱਛੇ ਸਟੋਰੀ ਇਹ ਹੈ ਕਿ ਇਹ ਦੋਨੋਂ ਗਾਣੇ ਸ਼ਿਵ ਦੇ ਉਸ ਜਗ੍ਹਾ ਤੇ ਸ਼ਿਫਟ ਸ਼ੂਟ ਹੋਏ ਨੇ ਜਿੱਥੇ ਸ਼ਿਵ ਦੇ ਆਖਰੀ ਕੁਝ ਦਿਨ ਬੀਤੇ ਨੇ, ਜਿੱਥੇ ਉਹਨਾਂ ਨੂੰ ਜਿੱਥੇ ਉਹਨਾਂ ਦਾ ਦਾਹ ਸੰਸਕਾਰ ਕੀਤਾ ਗਿਆ ਸੀ, ਉਸ ਸ਼ਮਸ਼ਾਨ ਘਾਟ ਦੇ ਵਿੱਚ ਇਸ ਨੂੰ ਸਾਰੇ ਸ਼ਾਟਸ ਲਏ ਗਏ ਨੇ, ਤਾਂ ਕਿ ਸ਼ਿਵ ਦੀਆਂ ਕੁਝ ਯਾਦਾਂ, ਸ਼ਿਵ ਦੇ ਜਿਹੜੇ ਕੁਝ ਤਰੰਗਾਂ ਨੇ, ਉਹ ਸਾਨੂੰ ਮਹਿਸੂਸ ਹੋ ਸਕਣ ਇਸ ਵੀਡੀਓ ਦੇ ਰਾਹੀਂ। ਤੇ ਇਹ ਇਹ ਵੀਡੀਓ ਪਹਿਲਾਂ ਹੀ, ਇਹ ਤਾਂ ਤਿੰਨ ਸਾਲ ਪਹਿਲਾਂ ਹੀ ਸ਼ੂਟ ਹੋ ਚੁੱਕਾ ਸੀ ਤੇ ਇਹ ਤਾਂ ਫਿਲਮ ਹੁਣ ਆਈ ਹੈ ਜਿਹਦੇ ਚ, ਤੇ ਸਾਡਾ ਪਹਿਲਾਂ ਤੋਂ ਡਿਸਾਈਡ ਸੀ ਕਿ ਇਹੀ ਟਾਈਟਲ ਹੋਣਾ ਚਾਹੀਦਾ।
ਠੀਕ ਹੈ। ਅੱਛਾ, ਇਹ ਵੀ ਦੱਸੋ, Ashok Mastie ਦੀ ਆਪਾਂ ਗੱਲ ਕਰੀਏ, ਤੁਸੀਂ ਪਹਿਲੀ ਵਾਰ ਸ਼ਿਵ ਕੁਮਾਰ ਬਟਾਲਵੀ ਨੂੰ ਕਦੋਂ ਪੜ੍ਹਿਆ ਸੀਗਾ? ਫਿਰ ਉਸ ਤੋਂ ਬਾਅਦ ਤੁਹਾਡੀ ਲਾਈਫ 'ਚ ਕਿਵੇਂ ਦਾ ਪ੍ਰਭਾਵ ਪਿਆ ਉਹਨਾਂ ਦੀਆਂ ਲਿਖਤਾਂ ਨਾਲ?
ਨੌਵੀਂ ਦਸਵੀਂ ਚ ਤਾਂ ਆਪਾਂ ਸਾਰੇ ਪੜ੍ਹਦੇ ਹੀ ਰਹਿੰਦੇ ਹਾਂ, ਕਿਉਂਕਿ ਸ਼ਿਵ ਬਟਾਲਵੀ ਨੂੰ ਪੜ੍ਹਨਾ, ਲੂਣਾ ਹੋਵੇ ਜਾਂ ਕੀ ਪੁੱਛਦੇ ਹੋ ਹਾਲ ਫਕੀਰਾਂ ਦਾ, ਜਾਂ ਸ਼ਹਿਰ ਤੇਰੇ ਤਰਕਾਲਾਂ ਢਲੀਆਂ, ਜਾਂ ਤੁਸੀਂ ਜਿੰਨੇ ਵੀ ਉਹਨਾਂ ਦੀ ਪੋਇਟਰੀ ਹੈ, ਮੈਨੂੰ ਤਾਂ ਮੇਰੇ ਦੋਸਤਾਂ ਮੇਰੇ ਗਮ ਨੇ ਮਾਰਿਆ, ਕੋਈ ਕੋਈ ਝੂਠ ਕਹਿ ਰਿਹਾ ਤੇਰੇ ਦਮ ਨੇ ਮਾਰਿਆ, ਗੀਤਾਂ ਦਾ ਤੁਰਦਾ ਕਾਫਲਾ, ਫਿਰ ਹੋ ਗਿਆ ਬੇਆਸਰਾ, ਮੱਥੇ ਤੇ ਹੋਣੀ ਲਿਖ ਗਈ, ਖੂਬਸੂਰਤ ਹਾਦਸਾ, ਜਿੰਨੇ ਵੀ ਉਹਨਾਂ ਦੀ ਪੋਇਟਰੀ ਹੈ, ਚਾਹੇ ਵਿਦਾ ਕਰੋ ਮੇਰੇ ਰਾਮ ਹੈ, ਚਾਹੇ ਮੈਂ ਤਾਂ ਬਨਵਾਸੀ ਦਾ ਵੀ ਦੀਵਾਨਾ ਜੋ ਉਹਨਾਂ ਦਾ, ਮੈਂ ਬਨਵਾਸੀ ਮੈਂ ਬਨਵਾਸੀ ਆਇਆ ਭੋਗਣ ਜੂਨ ਚੁਰਾਸੀ, ਕੋਈ ਸੁਗਰੀਵ ਨਹੀਂ ਮੇਰਾ ਸਾਥੀ, ਤਾਂ ਮੈਂ ਉਹਨਾਂ ਨੂੰ ਪਾਗਲਾਂ ਦੀ ਤਰ੍ਹਾਂ ਪੜ੍ਹਦਾ ਰਿਹਾ ਸੇ। ਲੇਕਿਨ ਜਦੋਂ ਮੇਰੀ ਜ਼ਿੰਦਗੀ ਦੇ ਵਿੱਚ ਵੱਡਾ ਮੋੜ ਆਇਆ ਸ਼ਿਵ ਦੇ ਬਾਰੇ, ਤਾਂ ਮੈਂ ਗਿਆਨੀ ਜਦੋਂ ਕੀਤੀ, ਤੇ ਮੈਂ ਜਦੋਂ ਟਵੈਲਥ ਤੋਂ ਬਾਅਦ ਐਗਜ਼ਾਮ ਮੈਂ ਕਾਲਜ ਕੰਟੀਨਿਊ ਨਹੀਂ ਕਰ ਪਾਇਆ ਸੀ, ਤੇ ਮੈਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਬਾਰ੍ਹਵੀਂ ਦੇ ਨਾਲ ਨਾਲ ਪੰਜਾਬੀ ਦੀ ਗਿਆਨੀ ਕਰ ਲਓ ਤੇ ਤੁਸੀਂ ਇਕੁਅਲ ਟੂ ਗ੍ਰੈਜੂਏਸ਼ਨ ਹੋ ਜਾਏਗੀ ਤੁਹਾਡੀ। ਤੇ ਮੈਂ ਜਦੋਂ ਗਿਆਨੀ ਦੇ ਦੌਰਾਨ ਸ਼ਿਵ ਨੂੰ ਪੜ੍ਹਿਆ, ਤਾਂ ਫਿਰ ਤਾਂ ਸ਼ਿਵ ਨੂੰ ਜੇ ਨਾ ਗਾਈਏ, ਸਟੇਜਾਂ ਤੇ ਤਾਂ ਮੈਂ ਅਕਸਰ ਗਾਉਂਦਾ ਰਹਿੰਦਾ, ਸ਼ਿਵ ਕਬਰਾਂ ਉਡੀਕਦੀਆਂ ਜਿਉਂ ਪੁੱਤਰਾਂ ਨੂੰ ਮਾਵਾਂ, ਕੀ ਪੁੱਛਦੇ ਹੋ ਹਾਲ ਫਕੀਰਾਂ ਦਾ, ਜਾਂ ਮੈਨੂੰ ਤੇਰਾ ਸ਼ਬਾਬ ਲੈ ਬੈਠਾ, ਮਾਏ ਨੀ ਮੈਂ ਮੈਂ ਸ਼ਿਕਰਾ ਯਾਰ ਬਣਾਇਆ, ਜਾਂ ਮੈਂ ਅਧੂਰੇ ਗੀਤ ਦੀ ਇੱਕ ਸਤਰਾਂ, ਕਿਹੜੇ ਕਿਹੜੇ ਗੱਲਾਂ ਕਰਾਂ, ਮੈਨੂੰ ਤਾਂ ਸਾਰਾ ਹੀ ਉਹਨਾਂ ਦਾ ਜ਼ੁਬਾਨੀ ਤਕਰੀਬਨ ਯਾਦ ਹੈ, ਸਾਰਾ ਕਾਵਿ ਸੰਗ੍ਰਹਿ। ਤੇ ਮੈਨੂੰ ਬੜਾ ਇੱਛਾ ਸੀਗੀ, ਪਰ ਮੈਨੂੰ ਖੁਸ਼ਕਿਸਮਤੀ ਮੇਰੀ ਇਹ ਹੈ ਕਿ ਮੈਂ ਸ਼ਿਵ ਬਟਾਲਵੀ ਦੀ ਪੋਇਟਰੀ ਵਿਨੋਦ ਸਹਿਗਲ ਸਾਹਿਬ ਦੀ ਕੰਪੋਜੀਸ਼ਨ ਔਰ ਉਹਨਾਂ ਦੀ ਡਾਇਰੈਕਸ਼ਨ 'ਚ ਗਾਈ ਹੈ। ਇਹ ਮੇਰੇ ਲਈ ਬਹੁਤ ਵੱਡੀ ਉਪਲਬਧੀ ਹੈ। ਮੈਂ ਕਹਿੰਦਾ ਕਿ ਮੇਰੀ ਜ਼ਿੰਦਗੀ ਦਾ ਬਹੁਤ ਵੱਡਾ ਇਹ ਮੇਰੇ ਲਈ ਇਹ ਨਾਯਾਬ ਤੋਹਫਾ ਆਪਣੇ ਆਪ ਨੂੰ ਕਿ ਮੈਂ ਵਿਨੋਦ ਸਹਿਗਲ ਸਾਹਿਬ ਦੇ ਮਿਊਜ਼ਿਕ ਦੇ ਵਿੱਚ ਇਹ ਗਾਣੇ ਗਾਏ ਨੇ।
ਅੱਛਾ, ਤੁਹਾਡਾ Glassy ਜਿਹੜਾ ਗੀਤ ਹੈ ਉਹ ਐਵਰਗਰੀਨ ਬਣ ਕੇ ਰਹਿ ਗਿਆ, ਉਹ ਕਦੇ ਵੀ ਪੁਰਾਣਾ ਨਹੀਂ ਹੋਊਗਾ। ਤੇ ਉਹਦੇ ਬਾਰੇ ਕੋਈ ਇੰਟਰਸਟਿੰਗ ਫੈਕਟ ਸਾਂਝਾ ਕਰੋਗੇ ਵੀ ਜਦੋਂ ਤੁਸੀਂ ਤਿਆਰ ਕਰ ਰਹੇ ਸੀ ਉਦੋਂ ਸੋਚਿਆ ਸੀਗਾ ਵੀ ਐਡਾ ਵੱਡਾ ਹਿੱਟ ਜਾਊਗਾ? ਤੇ ਅਸੀਂ ਚਾਹਾਂਗੇ ਉਸ ਤੋਂ ਬਾਅਦ ਤੁਸੀਂ ਗਾਣਾ ਵੀ ਸੁਣਾਓ।
ਨਹੀਂ, ਇਹ ਨਹੀਂ ਸੋਚਿਆ ਸੀ, ਕਿਸੇ ਨੇ ਨਹੀਂ ਸੋਚਿਆ ਸੀ ਵੀ ਇਹ ਐਡਾ ਵੱਡਾ ਮਾਈਲਸਟੋਨ ਬਣਨ ਜਾ ਰਿਹਾ, ਕਿਉਂਕਿ ਇਹ ਗਾਣਾ ਬੜਾ ਨੈਚੁਰਲ ਤਰੀਕੇ ਨਾਲ ਬਣਿਆ ਸੀ। ਸਾਡੀ ਐਲਬਮ ਬਣ ਚੁੱਕੀ ਸੀ ਤੇ ਹਨੀ ਸਿੰਘ ਜਦੋਂ ਮੈਨੂੰ ਮਿਲਣ ਆਉਂਦਾ ਤੇ ਉਹ ਕਹਿੰਦਾ, ਜੀ ਬਾਈ ਜੀ, ਮੈਨੂੰ ਤੁਹਾਡੀ ਆਵਾਜ਼ ਚਾਹੀਦੀ ਹੈ, ਮੈਂ ਰਿਕਾਰਡ ਕਰਨਾ ਕੁਝ ਤੁਹਾਡੀ ਆਵਾਜ਼। ਉਦੋਂ ਹਨੀ ਸਿੰਘ ਨੂੰ ਕੋਈ ਨਹੀਂ ਸੀ ਜਾਣਦਾ, he was just new, just ਜਿੱਦਾਂ ਯੰਗਸਟਰ ਬੁਆਏ ਹੁੰਦੇ ਨੇ ਕਿ ਮੈਨੂੰ ਮਿਊਜ਼ਿਕ ਕਰਨਾ, ਬਟ ਉਹ ਟੈਕਨੀਕਲੀ ਬੜਾ ਐਡਵਾਂਸ ਸੀ, ਇੰਗਲੈਂਡ ਤੋਂ ਸਿੱਖਿਆ ਸੀ। ਤੇ ਉਹਨੇ ਮੇਰੇ ਤੋਂ ਵੋਇਸ ਲਈ ਮੇਰੀ, ਮੈਂ ਖੁਦ ਕੰਪੋਜੀਸ਼ਨ ਕਰਕੇ ਉਹਨੂੰ, ਜਿੱਦਾਂ ਸਹਿਗਲ ਸਾਹਿਬ ਦੱਸ ਰਹੇ ਸੀ ਕਿ ਹਾਰਮੋਨੀਅਮ ਤੇ ਹੱਥ ਰੱਖਿਆ ਤੇ ਤਰਜ਼ ਬਣ ਗਈ, ਇਹ ਇੱਦਾਂ ਸਬੱਬ ਬਣਦੇ ਨੇ। ਮੈਂ ਹਾਰਮੋਨੀਅਮ ਤੇ ਅੱਧਾ ਹੱਥ ਰੱਖਿਆ, ਕੋਰਡ ਲਗਾਇਆ ਦਰਬਾਰੀ ਰਾਗ ਦਾ, ਤੇ ਉਹ ਰੇਕਿਆਂ ਤੇ ਨਿੱਤ ਖੜ ਕੇ ਅੜ ਕੇ ਗੱਲਾਂ ਸੀ, ਰਵਾਨਗੀ ਜੀ ਆ ਗਈ। ਉਹ ਉਹਨੂੰ ਦਿੱਤਾ, ਉਹਨੇ ਤਰਜ਼ ਬਣਾਇਆ, ਉਹਨੇ ਜਦੋਂ ਮਿਊਜ਼ਿਕ ਬਣਾ ਕੇ ਦਿੱਤਾ ਤਾਂ ਸਾਨੂੰ ਯਕੀਨ ਹੀ ਨਹੀਂ ਹੋਇਆ ਕਿ ਇਹ ਸਾਡਾ ਸਾਡਾ ਗਾਣਾ ਬਣ ਗਿਆ। ਉਹ ਐਂ ਲੱਗਦਾ ਸੀ ਕਿ ਅਮਰੀਕਾ ਤੋਂ ਜਾਂ ਕਿਤੇ ਵੱਡੇ ਕਿਸੇ ਮੁਲਕ ਤੋਂ, ਜਿੱਥੇ ਮਿਊਜ਼ਿਕ ਦੀ ਬਹੁਤ ਜ਼ਿਆਦਾ ਐਡਵਾਂਸ ਟੈਕਨੋਲੋਜੀ, ਉੱਥੋਂ ਬਣ ਕੇ ਆਇਆ। ਸੋ ਗਾਣਾ ਬਣਿਆ, ਉਹ ਹਨੀ ਸਿੰਘ ਨੇ ਤਾਂ ਫਿਰ ਉਦੋਂ ਬਾਅਦ ਕਮਾਲ ਹੀ ਕਰਤੀ, ਸਾਡਾ ਵੀ ਅੱਜ ਤੱਕ ਉਹ ਚੱਲ ਹੀ ਰਿਹਾ। ਸੋ ਇਹ ਬਣ ਜਾਂਦੀਆਂ ਨੇ ਚੀਜ਼ਾਂ। ਦੋ ਲਾਈਨਾਂ।
ਦੋ ਲਾਈਨਾਂ ਗੀਤ।
ਹਾਂਜੀ ਹਾਂਜੀ। ਨੀ ਸਾਰੇ ਜਾਣ ਤਲੀ ਤੇ ਟਕਾਈ ਫਿਰਦੇ, ਫੋਟੋ ਤੇਰੀ ਬਟੂਏ ਚ ਪਾਈ ਫਿਰਦੇ। ਸਾਰੇ ਜਾਣ ਤਲੀ ਤੇ ਟਕਾਈ ਫਿਰਦੇ, ਨੀ ਫੋਟੋ ਤੇਰੀ ਬਟੂਏ ਚ ਪਾਈ ਫਿਰਦੇ। ਨੀ ਨਾਂ ਤੇਰਾ ਛੋਟਾ ਕਰਕੇ ਸੋਹਣੀਏ, ਨਾਂ ਤੇਰਾ ਛੋਟਾ ਕਰਕੇ ਫਿਰਦੇ ਲਖਾਈ ਮੁੰਡੇ ਬਾਂਹ ਤੇ, ਠੇਕਿਆਂ 'ਚ ਨਿੱਤ ਖੜਕੇ ਖੜਕੇ Glassy ਤੇਰੇ ਨਾਂ ਤੇ।
ਕਿਆ ਬਾਤ ਹੈ ਜੀ। ਅੱਛਾ ਮਸਤੀ ਜੀ, ਇਸ ਤੋਂ ਬਾਅਦ ਦੁਬਾਰਾ ਮਤਲਬ ਉਹ ਗਾਣਾ, ਕਿਉਂਕਿ ਕਾਫੀ ਸਮਾਂ ਹੋ ਚੁੱਕਿਆ ਇਹਨੂੰ, ਉਸ ਤੋਂ ਬਾਅਦ Ashok Mastie ਦਾ ਕੋਈ ਉਸ ਲੈਵਲ ਦਾ ਗਾਣਾ ਜਿਹੜਾ ਹੈਗਾ ਉਹ ਨਹੀਂ ਸੁਣਨ ਨੂੰ ਮਿਲਿਆ। ਕੀ ਕਾਰਨ ਸੀਗਾ? ਤੁਸੀਂ ਅੱਜ ਵੀ ਓਨਾ ਹੀ ਨੇੜੇ ਹੋ ਸੰਗੀਤ ਦੇ ਜਾਂ ਕੀ ਕਾਰਨ ਹੈ, ਕੁਝ ਹੋਰ ਵੀ ਕੰਮ ਕਾਰ ਕਰਦੇ ਹੋ? ਤੇ ਆਉਣ ਵਾਲੇ ਜੇ ਕੋਈ ਪ੍ਰੋਜੈਕਟਸ ਆ ਉਹਨਾਂ ਬਾਰੇ ਵੀ ਦੱਸੋ।
ਜੀ, ਪਹਿਲੀ ਗੱਲ ਤਾਂ ਉਸ ਤੋਂ ਬਾਅਦ ਮੈਂ ਬੜੀਆਂ ਐਲਬਮ ਰਿਲੀਜ਼ ਕੀਤੀਆਂ, ਪਰ ਚੱਲੀ ਨਹੀਂ ਉਸ ਲੈਵਲ ਤੇ ਕੋਈ। Glassy ਟੂ ਅਸੀਂ ਕੀਤੀ, ਉਸ ਤੋਂ ਬਾਅਦ ਗੱਲ ਨਿੱਕੀ ਜੀ ਅਸੀਂ ਗਾਣਾ ਕੀਤਾ, ਉਸ ਤੋਂ ਬਾਅਦ ਅਸੀਂ ਹੌਲੀ ਹੌਲੀ ਨੱਚ ਕੀਤਾ, ਉਸ ਤੋਂ ਬਾਅਦ ਨਖਰਾ ਨਵਾਬੀ ਬਾਦਸ਼ਾਹ ਨਾਲ ਬਣਾਈ, ਪਿੱਛੇ ਜੇ ਢਾਕਾਂ ਨੰਗੀਆਂ ਕਰ ਕਰ ਤੁਰਦੀ ਚਰਚਾ ਸ਼ਹਿਰ 'ਚ ਸਾਰੇ ਚਰਚਾ ਗਾਣਾ ਅਸੀਂ ਰਿਲੀਜ਼ ਕੀਤਾ। ਗਾਣੇ ਰੈਗੂਲਰ ਰਿਲੀਜ਼ ਹੋ ਰਹੇ ਨੇ, ਪਰ ਹੁਣ ਥੋੜ੍ਹਾ ਜਿਹਾ ਤਬਦੀਲੀ ਇਹ ਆ ਗਈ ਕਿ ਸ਼ਾਇਦ ਉਸ ਟਾਈਮ ਜਿਹੜਾ ਮੀਡੀਆ ਦਾ ਅਪਰੋਚ ਸੀ ਉਹ ਅਲੱਗ ਤਰੀਕੇ ਨਾਲ ਹੁੰਦੀ ਸੀ। ਹੁਣ ਸ਼ਾਇਦ ਅਸੀਂ, ਮੈਂ ਤਾਂ ਐਟਲੀਸਟ ਜਿਹੜੀ ਸੋਸ਼ਲ ਮੀਡੀਆ ਨਾਲ ਓਨਾ ਤਾਲਮੇਲ ਬਿਠਾ ਨਹੀਂ ਪਾ ਰਿਹਾ ਕਿ ਮੈਂ ਆਪਣੇ ਆਪ ਨੂੰ ਸੋਸ਼ਲ ਮੀਡੀਆ ਤੋਂ ਉਸ ਤਰੀਕੇ ਨਾਲ ਪ੍ਰਮੋਟ ਕਰ ਪਾਵਾਂ। ਉਹ ਅੱਜ ਕੱਲ੍ਹ ਜ਼ਰੂਰੀ ਹੈ। ਸੋ ਕੋਸ਼ਿਸ਼ ਕਰ ਰਹੇ ਹਾਂ ਔਰ ਹੋਰ ਨਵੇਂ ਗਾਣੇ ਕਰ ਰਹੇ ਹਾਂ, ਪਰ ਸਾਡਾ ਮੇਨ ਹੁਣ ਜਿਹੜਾ ਸ਼ਿਵ ਬਟਾਲਵੀ ਦਾ ਸਾਡਾ ਡ੍ਰੀਮ ਪ੍ਰੋਜੈਕਟ, ਇਹਦੇ ਤੇ ਫੋਕਸ ਕਰਾਂਗੇ। ਸਾਡੀ ਕੰਪਨੀ ਨੇ, ਸਾਡੀ ਸਾਰਿਆਂ ਦੀ ਕੰਪਨੀ ਹੈ ਇਹ ਗੁਰਮਨਸਾ ਸਿਨੇਬਲੇਟਸ, ਜਿਹੜਾ ਮੈਂ ਤੁਹਾਨੂੰ ਲੋਗੋ ਵੀ ਦਿਖਾਇਆ, ਇਹ ਮੇਰੇ ਮਾਂ ਤੇ ਪਿਓ ਦਾ ਨਾਂ ਹੈ। ਗੁਰਮਨਸਾ ਮੇਰੀ ਮਾਂ ਦਾ ਨਾਂ ਤੇ ਬਾਪੂ ਦਾ ਨਾਂ ਗੁਰਦੇਵ ਸਿੰਘ, ਤੇ ਉਹਨਾਂ ਦੇ ਨਾਮ ਤੋਂ ਅਸੀਂ ਮੈਂ ਬਣਾਈ ਸੀ ਕੰਪਨੀ ਕਾਫੀ ਟਾਈਮ ਪਹਿਲਾਂ, ਤੇ ਸਾਡੀ ਹੁਣ ਸਾਂਝੀ ਕੰਪਨੀ, ਇਹਦੇ ਤੇ ਅਸੀਂ ਪ੍ਰਮੋਟ ਕਰ ਰਹੇ ਹਾਂ। ਔਰ ਆਉਣ ਵਾਲੇ ਦਿਨਾਂ 'ਚ ਮੈਂ ਹੋਰ ਪੰਜ ਸੱਤ ਗਾਣੇ ਅੱਛੇ ਲੈ ਕੇ ਆ ਰਿਹਾ, ਔਰ ਕੋਸ਼ਿਸ਼ ਕਰਾਂਗਾ ਕਿ ਮੀਡੀਆ ਔਰ ਸੋਸ਼ਲ ਮੀਡੀਆ ਮੈਨੂੰ ਸਪੋਰਟ ਕਰੇ। ਤੇ ਸ਼ੋਜ਼ ਮੈਂ ਰੈਗੂਲਰ ਕਰ ਰਿਹਾ, ਮੈਂ ਮੇਰਾ ਹੋਰ ਕੋਈ ਕੰਮ ਨਹੀਂ, ਮੈਂ ਟਵੰਟੀ ਫੋਰ ਇੰਟੂ ਸੈਵਨ ਇਸੇ ਜੌਬ ਤੇ ਹਾਂ। ਇਸੇ ਕਰਕੇ ਮੈਂ ਆਪਣੀ ਆਵਾਜ਼ ਤੇ ਔਰ ਆਪਣੀ ਫਿਟਨੈਸ ਤੇ ਧਿਆਨ ਦਿੰਦਾ ਕਿ ਜਦੋਂ ਵੀ ਸਟੇਜ ਤੇ ਜਾਵਾਂ।
ਰਹਿੰਦੇ ਕਿੱਥੇ ਹੋ ਅੱਜ ਕੱਲ੍ਹ?
ਮੇਰੇ ਦੋ ਟਿਕਾਣੇ ਨੇ, ਚੰਡੀਗੜ੍ਹ ਤੇ ਦਿੱਲੀ। ਦਿੱਲੀ ਮੇਰਾ ਕਰਮ ਭੂਮੀ ਹੈ ਤੇ ਹੁਣ ਮੈਂ ਜ਼ਿਆਦਾ ਟਾਈਮ ਚੰਡੀਗੜ੍ਹ ਬਿਤਾਉਂਦਾ।
ਬਹੁਤ ਬਹੁਤ ਸ਼ੁਕਰੀਆ ਜੀ। ਸੋ ਗੱਲਬਾਤ ਅਸੀਂ ਕਰ ਰਹੇ ਸੀ Ashok Mastie ਜੀ ਦੇ ਨਾਲ ਤੇ ਜਿਹੜੀ ਸ਼ਿਵ ਕੁਮਾਰ ਬਟਾਲਵੀ ਨੂੰ ਸਮਰਪਿਤ ਇਹ ਐਲਬਮ ਰਿਲੀਜ਼ ਹੋਣ ਜਾ ਰਹੀ ਹੈ।
ਉਡੀਕ ਰਹੂਗੀ ਖਾਸ ਤੌਰ ਤੇ ਜਿਹੜੇ ਵੀ ਸ਼ਿਵ ਕੁਮਾਰ ਬਟਾਲਵੀ ਦੇ ਚਾਹਣ ਵਾਲੇ ਨੇ ਤੇ ਕਿਸ ਤਰ੍ਹਾਂ ਦੇ ਗਾਣੇ ਹੋਣਗੇ। ਉਹ ਵੀ ਜਿਵੇਂ ਇਹਨਾਂ ਨੇ ਗੱਲ ਕੀਤੀ ਕਿ ਅੱਜ ਦੇ ਦੌਰ ਦੇ ਵਿੱਚ ਸੂਦਿੰਗ ਜਿਹੜਾ ਮਿਊਜ਼ਿਕ ਹੈ ਉਹ ਦਰਸ਼ਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਹੈ ਉਹ ਇਸ ਐਲਬਮ ਰਾਹੀਂ ਕੀਤੀ ਗਈ ਹੈ, ਜਿਹਨੂੰ ਬਹੁਤ ਲੰਬਾ ਸਮਾਂ ਲੱਗਿਆ ਤਿਆਰ ਕਰਨ ਦੇ ਵਿੱਚ। ਸੋ ਵਾਕਈ ਕਈ ਉਸ ਤਰ੍ਹਾਂ ਦੇ ਨਾਲ ਛਾਪ ਛੱਡ ਪਾਊਗੀ ਜਾਂ ਨਹੀਂ, ਇਹ ਜ਼ਰੂਰ ਦੇਖਣ ਵਾਲੀ ਗੱਲ ਹੋਊਗੀ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.
ਨੀ ਸਾਰੇ ਜਣ ਤਲੀ ਤੇ ਟਕਾਈ ਫਿਰਦੇ, ਫੋਟੋ ਤੇਰੀ ਬਟੂਏ ਚ ਪਾਈ ਫਿਰਦੇ। ਸਾਰੇ ਜਣ ਤਲੀ ਤੇ ਟਕਾਈ ਫਿਰਦੇ, ਨੀ ਫੋਟੋ ਤੇਰੀ ਬਟੂਏ ਚ ਪਾਈ ਫਿਰਦੇ। ਨੀ ਨਾਂ ਤੇਰਾ ਛੋਟਾ ਕਰਕੇ ਸੋਹਣੀਏ, ਨਾਂ ਤੇਰਾ ਛੋਟਾ ਕਰਕੇ ਫਿਰਦੇ ਲਿਖਾਈ ਮੁੰਡੇ ਬਾਂਹ ਤੇ, ਠੇਕਿਆਂ ਦੇ ਨਿੱਤ ਖੜਕੇ ਖੜਕੇ Glassy ਤੇਰੇ ਨਾਂ ਤੇ।